ਸਾਰੇ ਤੁਰਨਗੇ, ਸਾਰੇ ਦਿੱਲੀ ਜਾਣ ਲਈ ਆਏ, ਇੱਥੇ ਕੋਈ ਖੜਨ ਨਹੀਂ ਆਇਆ। ਰਣਨੀਤੀ ਬਣਾ ਕੇ ਜਾਇਆ ਜਾਊਗਾ। ਕੋਈ ਨੇੜਲੇ ਪਿੰਡਾਂ ਵਾਲੇ ਜੇਸੀਬੀ ਕੋਈ ਹੈਡਰਾ ਲਿਆ ਸਕਦੇ ਹੋ ਬਾਈ, ਲੈ ਆਓ ਯਾਰ। ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਸੰਘਰਸ਼ ਦਾ ਵਿਆਹ ਜਿੰਨਾ ਚਾਅ ਹੁੰਦਾ ਯਾਰ। ਆਪਾਂ ਆਪਣਾ ਨੁਕਸਾਨ ਵੀ ਨਹੀਂ ਕਰਾਉਣਾ ਤੇ ਆਪਣਾ ਮੋਰਚਾ ਵੀ ਫਤਿਹ ਕਰਨਾ। ਐ ਨਹੀਂ, ਇਹ ਜਵਾਨੀ ਪੰਜਾਬ ਦੀ ਐ ਖੜਨ ਵਾਲੀ ਨਹੀਂ। ਇਹ ਇਹ ਮੰਗਾ ਕੇ ਲਾ ਲਓ, ਮੂੰਹ ਨਹੀਂ ਮੱਚਣ ਦੀ, ਤਜਰਬਾ ਕਰਕੇ ਦੇਖ ਲਓ।
ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਬੀਤੇ ਕੁਝ ਦਿਨਾਂ ਤੋਂ ਕਿਸਾਨਾਂ ਦੇ ਵੱਲੋਂ ਲੜਾਈ ਲੜੀ ਜਾ ਰਹੀ ਹੈ ਤੇ ਬਾਰਡਰ ਨੂੰ ਪਾਰ ਕਰਨ ਦੀਆਂ, ਉੱਥੇ ਕੁਝ ਹੱਦ ਤੱਕ ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਲਾਈਆਂ ਗਈਆਂ ਰੋਕਾਂ ਵੀ ਹਟਾ ਦਿੱਤੀਆਂ ਗਈਆਂ ਹਨ, ਜਿੱਥੇ ਲੋਹੇ ਦੇ ਬੈਰੀਕੇਡ ਅਤੇ ਸੀਮੈਂਟ ਦੀਆਂ ਸਲੈਬਾਂ ਹਟਾ ਦਿੱਤੀਆਂ ਗਈਆਂ ਹਨ। ਉੱਥੇ ਲਗਾਤਾਰ ਕਿਸਾਨਾਂ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕੇਂਦਰ ਸਰਕਾਰ ਕਿਸਾਨਾਂ ਨੂੰ ਰੋਕਣ ਦੇ ਉੱਤੇ ਜ਼ੋਰ ਪਾ ਰਹੀ ਹੈ। ਉੱਥੇ ਲੱਖਾ ਸਿਧਾਣਾ ਦੇ ਵੱਲੋਂ ਕੱਲ ਦੇਰ ਰਾਤ ਲਾਈਵ ਹੋ ਕੇ ਇਹ ਕਿਹਾ ਗਿਆ ਸੀ ਕਿ ਕਿਸਾਨਾਂ ਦੇ ਕੋਲ ਉਹਨਾਂ ਦਾ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਉਣਾ ਚਾਹੀਦਾ ਹੈ। ਜਿਵੇਂ ਕਿ ਇਸ ਸਮੇਂ ਤੇ ਕਿਸਾਨਾਂ ਨੂੰ ਮਿੱਟੀ ਦੀ ਅਤੇ ਪਾਣੀ ਦੀ ਜ਼ਿਆਦਾ ਜ਼ਰੂਰਤ ਹੈ ਤੇ ਆਮ ਲੋਕਾਂ ਨੂੰ ਉਹਨਾਂ ਦੀ ਮਦਦ ਕਰਨ ਦੇ ਲਈ ਅੱਗੇ ਆਉਣ ਦੀ ਅਪੀਲ ਕੀਤੀ ਗਈ ਸੀ। ਉੱਥੇ ਲੱਖੇ ਸਿਧਾਣਾ ਦਾ ਕਹਿਣਾ ਸੀ ਕਿ ਹੁਣ ਘਰ ਬੈਠਣ ਦਾ ਸਮਾਂ ਨਹੀਂ ਹੈ, ਆ ਕੇ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ। ਉੱਥੇ ਅੱਜ ਸਵੇਰੇ ਲੱਖਾ ਸਿਧਾਣਾ ਦੇ ਵੱਲੋਂ ਬਾਰਡਰ ਤੇ ਮੌਜੂਦ ਨੌਜਵਾਨਾਂ ਦੀ ਮਦਦ ਦੇ ਨਾਲ ਅੱਗੇ ਦੀ ਲੜਾਈ ਸ਼ੁਰੂ ਕਰ ਦਿੱਤੀ ਗਈ ਹੈ, ਜਿੱਥੇ ਉਸ ਦੇ ਵੱਲੋਂ ਕਿਹਾ ਗਿਆ ਕਿ ਡਟ ਕੇ ਕੇਂਦਰ ਸਰਕਾਰ ਦਾ ਸਾਹਮਣਾ ਕਰਨਾ ਅਤੇ ਜਲਦ ਤੋਂ ਜਲਦ ਇਸ ਬਾਰਡਰ ਨੂੰ ਪਾਰ ਵੀ ਕਰਾਂਗੇ।
ਇੱਕ ਨਾ ਆਹ ਮੇਰੀ ਗੱਲ ਸੁਣੋ ਧਿਆਨ ਨਾਲ। ਓਏ ਆ ਮੂੰਹਾਂ ਤੇ ਬਾਈ ਆ ਮੰਗਾ ਕੇ ਲਾ ਲਓ, ਮੱਚਣ ਨਹੀਂ ਦਿੰਦੀ ਮੂੰਹ। ਕੋਲਗੇਟ, ਕੋਲਗੇਟ। ਆ ਚਿੱਟੀ ਜੀ ਕੋਲਗੇਟ ਜੀ ਹੁੰਦੀ ਆ ਜਿਹੜੀ ਬੁਰਸ਼ ਵਾਲੀ, ਦੰਦਾਂ ਵਾਲੀ, ਇਹ ਮੰਗਾ ਕੇ ਲਾ ਲਓ, ਮੂੰਹ ਨਹੀਂ ਮੱਚਣ ਦਿੰਦੀ, ਤਜਰਬਾ ਕਰਕੇ ਦੇਖ ਲਓ। ਹੈ ਸਾਰੇ ਤੁਰਨਗੇ, ਸਾਰੇ ਦਿੱਲੀ ਜਾਣ ਲਈ ਆਏ, ਇੱਥੇ ਕੋਈ ਖੜਨ ਨਹੀਂ ਆਇਆ। ਇਹ ਸਾਰਿਆਂ ਦੀ ਭਾਵਨਾ ਕਰੋ ਹੀ ਆ ਵੀ ਦਿੱਲੀ ਜਾਣਾ ਹੈ ਤੇ ਦਿੱਲੀ ਜਾ ਕੇ ਰਹਾਂਗੇ, ਪਰ ਮੇਰਾ ਵੀਰ ਵਿਉਂਤਬੰਦੀ ਨਾ ਜਾਓ, ਰਣਨੀਤੀ ਬਣਾ ਕੇ ਜਾਇਆ ਜਾਊਗਾ। ਆਹ ਦੇਖ, ਆਪਾਂ ਹੁਣ ਆਪਣੇ ਬੰਦੇ ਦੇ ਕੋਲੇ ਕੀ ਆੜੀ ਨੂੰ ਸੁੱਟ ਦਿੰਦੇ, ਚੱਕ ਕੇ ਹੋ ਗਿਆ ਜੀ। ਇਹਦੀ ਵੀ ਕੋਈ ਵਿਉਂਤਬੰਦੀ ਚਾਹੀਦਾ, ਕੋਈ ਹੈਡਰਾ, ਕੋਈ ਨੇੜਲੇ ਪਿੰਡਾਂ ਵਾਲੇ ਜੇਸੀਬੀ ਕੋਈ ਹੈਡਰਾ ਲਿਆ ਸਕਦੇ ਹੋ ਬਾਈ, ਲੈ ਆਓ ਯਾਰ। ਕੋਈ ਨੇੜੇ ਪਿੰਡਾਂ ਦੇ ਵਿੱਚ ਕੋਈ ਜੇਸੀਬੀਆਂ ਹੈਗੀਆਂ ਉਹ ਲਿਆਓ।
ਐ ਨਹੀਂ, ਇਹ ਜਵਾਨੀ ਪੰਜਾਬ ਦੀ ਐ ਖੜਨ ਵਾਲੀ ਨਹੀਂ ਇਹ। ਇਹ ਤਾਂ ਨਾ ਇਹਨਾਂ ਨੂੰ ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸੰਘਰਸ਼ ਦਾ ਵਿਆਹ ਜਿੰਨਾ ਚਾਅ ਹੁੰਦਾ ਯਾਰ। ਚਾਹ ਤੇ ਜਵਾਨੀ ਤੁਹਾਨੂੰ ਵੇਖ ਕੇ ਮੁੱਕਰਦੀ ਆ, ਤੁਹਾਨੂੰ ਵੇਖ ਕੇ। ਉਹ ਮੇਰਾ ਵੀ ਨੁਕਸਾਨ ਨਾ ਵੀ ਕਰਾ ਲਓ, ਮੇਰੀ ਬੇਨਤੀ ਆ। ਆਪਾਂ ਆਪਣਾ ਨੁਕਸਾਨ ਵੀ ਨਹੀਂ ਕਰਾਉਣਾ ਤੇ ਆਪਣਾ ਮੋਰਚਾ ਵੀ ਫਤਿਹ ਕਰਨਾ। ਇਹ ਗੱਲ ਦਾ ਖਾਸ ਖਿਆਲ ਰੱਖਿਓ। ਪਾਣੀ ਵਾਲੀ ਟੈਂਕੀ ਮੰਗਾ ਲਓ ਬਾਈ ਪਿੰਡ ਨੇੜਲੇ।